ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਲੁਧਿਆਣੇ ਨੇਕੀ ਦੀ ਦੁਕਾਨ ਤੇ। ਨੇਕੀ ਦੀ ਦੁਕਾਨ ਇਹ ਹੈ ਜਿੱਥੇ ਜਿਨ੍ਹਾਂ ਕੋਲੇ ਸਮਾਨ ਸਰਪਲਸ ਹੈ ਉਹ ਦੇ ਜਾਂਦੇ ਨੇ ਤੇ ਇੱਥੇ ਹਰੇਕ ਕੱਪੜਾ 20 ਰੁਪਏ ਦੇ ਹਿਸਾਬ ਨਾਲ ਦਿੱਤਾ ਜਾਂਦਾ ਹੈ। ਕੁਝ ਹਸਪੀਟਲਾਂ ਵਿੱਚ ਵੀ ਸੇਵਾ ਕਰਦੇ ਨੇ ਤੇ ਕੁਝ ਲੋੜਵੰਦਾਂ ਨੂੰ ਫ੍ਰੀ ਵੀ ਦਿੱਤਾ ਜਾਂਦਾ ਹੈ। ਪਰ ਹਰ ਕੱਪੜੇ ਨੂੰ ਪੂਰੀ ਤਰ੍ਹਾਂ ਵਾਸ਼ ਕਰਕੇ, ਚੰਗੀ ਤਰ੍ਹਾਂ ਉਹਨੂੰ ਪ੍ਰੈਸ ਕਰਕੇ ਹੈਂਗਰਾਂ 'ਤੇ ਸ਼ੋਅਰੂਮ ਵਾਂਗੂ ਟੰਗਿਆ ਜਾਂਦਾ ਹੈ, ਜਾਂ ਤਾਂ ਜੋ ਕੋਈ ਵੀ ਆਉਣ ਵਾਲਾ ਆਪਣੀ ਪਸੰਦ ਦੇ ਮੁਤਾਬਕ ਕੱਪੜਾ ਚੁਣ ਸਕੇ। ਇਹ ਇੱਕ ਬਹੁਤ ਵਧੀਆ ਸਹੂਲਤ ਹੈ ਜੋ ਗਰੀਬ ਲੋਕਾਂ ਲਈ ਹੈ, ਜਿੱਥੋਂ ਡਾਇਰੈਕਟ ਵਧੀਆ ਰੇਟ 'ਤੇ ਚੰਗੇ ਕੱਪੜੇ ਉਹ ਲੈ ਸਕਦੇ ਨੇ। ਆਮ ਤੌਰ 'ਤੇ ਆਪਾਂ ਘਰਾਂ ਵਿੱਚ ਕੱਪੜੇ ਹੁੰਦੇ ਨੇ ਜੋ ਇਸ ਤਰ੍ਹਾਂ ਹੀ ਸਿੱਟ ਦਿੰਦੇ ਹਾਂ ਜਾਂ ਉਹਨੂੰ ਵਰਤ ਲੈਂਦੇ ਹਾਂ ਸਫਾਈ ਵਗੈਰਾ 'ਚ, ਅਤੇ ਇੱਥੇ ਜਿਹੜੇ ਚੰਗੇ ਕੱਪੜੇ ਨੇ ਜੇ ਆਪਾਂ ਦੇਈਏ ਤਾਂ ਉਹ ਕਿਸੇ ਦੇ ਕੰਮ ਆ ਜਾਂਦੇ ਨੇ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਇਸੇ ਨੇਕੀ ਦੀ ਦੁਕਾਨ 'ਤੇ ਵੀ ਇੱਕ ਛੋਟੀ ਜਿਹੀ ਦੁਕਾਨ ਹੈ, ਉੱਥੇ ਕਿਸ ਤਰ੍ਹਾਂ ਕੱਪੜਿਆਂ ਦੇ ਢੇਰ ਲੱਗੇ, ਹੋਰ ਲੋੜਵੰਦ ਦੀਆਂ ਚੀਜ਼ਾਂ ਵੀ ਪਈਆਂ ਨੇ ਅਤੇ ਕਿਸ ਤਰ੍ਹਾਂ ਲੋੜਵੰਦਾਂ ਨੂੰ ਦਿੱਤੀਆਂ ਜਾਂਦੀਆਂ ਨੇ, ਕਿਸ ਤਰ੍ਹਾਂ ਉਹਨਾਂ ਨੂੰ ਟੰਗਿਆ ਜਾਂਦਾ ਹੈ, ਕਿਸ ਤਰ੍ਹਾਂ ਸਾਫ਼ ਸਫਾਈ ਰੱਖੀ ਜਾਂਦੀ ਹੈ ਅਤੇ ਕਿੱਦਾਂ ਸੋਹਣੇ ਮਾਹੌਲ 'ਚ ਇਹ ਚੀਜ਼ਾਂ ਡਿਸਪਲੇ ਕੀ ਜਾਂਦੀਆਂ। DisccoverPlus ਆਮ ਤੌਰ 'ਤੇ ਅਜਿਹੀਆਂ ਚੀਜ਼ਾਂ ਸ਼ੇਅਰ ਕਰਦਾ ਰਹਿੰਦਾ ਹੈ ਜਿਸ ਵਿੱਚ ਲੋਕਾਂ ਦੀ ਜ਼ਰੂਰਤ ਦੀਆਂ ਚੀਜ਼ਾਂ ਹੁੰਦੀਆਂ ਨੇ, ਤੁਹਾਨੂੰ ਨਵੀਆਂ ਨਵੀਆਂ ਜਗ੍ਹਾ ਦਿਖਾਈ ਜਾਂਦੀਆਂ ਨੇ ਤਾਂ ਕਿ ਤੁਸੀਂ ਆਪਦੇ ਹਿਸਾਬ ਨਾਲ ਇਹਨਾਂ ਚੀਜ਼ਾਂ ਦੀ ਵਰਤੋਂ ਕਰੋ। ਹੁਣ ਅਸੀਂ ਨੇਕੀ ਦੀ ਦੁਕਾਨ 'ਚ ਇੱਥੇ ਪਹੁੰਚ ਚੁੱਕੇ ਹਾਂ। ਤੁਹਾਡੀ ਅਸੀਂ ਮੁਲਾਕਾਤ ਕਰਾਵਾਂਗੇ। ਸਾਡੇ ਜਗਦੀਪ ਘੁੰਮਣ ਪੱਤਰਕਾਰ ਜੀ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਆਓ ਸੁਣਾਉਂਦੇ ਹਾਂ ਤੁਹਾਨੂੰ ਆਪਣੀ ਉਹਨਾਂ ਨਾਲ ਕੀਤੀ ਗੱਲਬਾਤ ਦੇ ਕੁਛ ਅੰਸ਼। ਇਸ ਤੋਂ ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਅੰਦਰ ਦੀਆਂ ਕਲਿੱਪਿੰਗਸ। ਤੁਸੀਂ ਦੇਖੋ ਕਲਿੱਪਿੰਗ ਤੇ ਵਾਕਈ ਹੀ ਤੁਹਾਨੂੰ ਪਤਾ ਲੱਗੇਗਾ ਵੀ ਇਹ ਇੱਕ ਬਹੁਤ ਵਧੀਆ ਜਗ੍ਹਾ ਤੁਸੀਂ ਆਏ ਹੋ।
ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਤੁਸੀਂ DisccoverPlus ਤੇ ਦੇਖ ਰਹੇ ਹੋ ਇੱਕ ਹੋਰ ਜਿਹੜਾ ਨੇਕੀ ਦਾ ਕੰਮ ਹੋ ਰਿਹਾ। ਇਹ ਸਾਡੇ ਕੋਲੇ ਭੈਣ ਜੀ ਬੈਠੇ ਨੇ, ਇਹਨਾਂ ਨੂੰ ਜਸਲੀਨ ਕੌਰ ਨੇ, ਤੇ ਇਹ ਵੀ ਇੱਕ ਇੱਥੇ ਸੇਵਾ ਭਾਵਨਾ ਦੇ ਨਾਲ ਇੱਥੇ ਆਉਂਦੇ ਨੇ, ਰੋਜ਼ ਆਉਂਦੇ ਨੇ। ਤੇ ਇੱਥੇ ਹਰ ਕੱਪੜਾ ਇਹਨਾਂ ਨੇ ਰੱਖਿਆ 20 ਰੁਪਈਏ ਦਾ, ਤੇ ਜਿਹਦੇ ਵਿੱਚ ਇਹਨਾਂ ਨੇ ਹੈਂਗਰਾਂ ਦੇ ਉੱਤੇ ਟੰਗ ਦੇਣਾ, ਜਿਹੜਾ ਕਿਸੇ ਦੇ ਨਾਪ ਦਾ ਉਹ ਇੱਥੋਂ ਆ ਕੇ ਲੈ ਜਾਂਦੇ ਆ। ਤੇ ਭੈਣ ਜੀ, ਕਿੰਨੀ ਕੁ ਦੇਰ ਹੋ ਗਈ ਆਪਾਂ ਨੂੰ? ਅੱਛਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿੰਨੀ ਦੇਰ ਹੋ ਗਈ ਆਪਾਂ ਨੂੰ ਜੀ ਇੱਥੇ ਇਹ ਨੇਕੀ ਦਾ ਕੰਮ ਕਰਦੇ ਆ?
2017 ਵਿੱਚ ਖੁੱਲੀ ਸੀ ਸ਼ਾਪ, 1 ਜਨਵਰੀ।
ਠੀਕ ਹੈ ਜੀ।
5 ਸਾਲ ਹੋ ਗਏ।
ਇੱਥੇ।
5 ਸਾਲ।
ਹਾਂਜੀ।
ਤੇ ਕਦੇ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਈ ਤੁਹਾਨੂੰ ਕਦੇ ਇੱਥੇ?
ਨਹੀਂ, ਕੋਈ ਪ੍ਰੋਬਲਮ।
ਨਹੀਂ ਆਈ। ਇਹ ਫਿਰ ਜਿਹੜੇ ਕੱਪੜੇ ਆ, ਲੋਕ ਆ ਕੇ ਦੇ ਜਾਂਦੇ ਆ ਤੇ ਤੁਸੀਂ ਇੱਥੇ 20 ਰੁਪਏ ਦਾ ਦੇ ਦਿੰਦੇ ਹੋ।
ਹਾਂਜੀ।
ਤੇ ਫਿਰ ਉਹਦੀ ਜਿਹੜੀ ਸੇਵਿੰਗ ਜਾਂ ਪੈਸੇ ਆ, ਉਹਨੂੰ ਸਮਾਜ ਦੇ ਕਿਹੜੇ ਕੰਮ ਫਿਰ ਤੁਸੀਂ ਲਾ ਦਿੰਦੇ ਹੋ?
ਇਹ ਏਕ ਨੂੰ ਸੇਵਾ ਕੇਂਦਰ NGO ਹੈ, ਜਿਹਦਾ ਪ੍ਰੋਜੈਕਟ ਹੈ ਨੇਕੀ ਦੀ ਦੁਕਾਨ। ਇੱਥੋਂ ਜੋ ਵੀ ਸੇਲ ਵਿੱਚ ਪੈਸੇ ਆਉਂਦੇ ਹੈ, ਜੋ ਲੋਕ ਆਪਣਾ ਇਲਾਜ, ਮੈਡੀਕਲ ਏਡ ਪ੍ਰੋਵਾਈਡ ਕੀਤੀ ਜਾਂਦੀ ਹੈ ਸਿਵਲ ਹਸਪੀਟਲ ਵਿੱਚ ਲੋੜਵੰਦ ਮਰੀਜ਼ਾਂ ਨੂੰ।
ਠੀਕ ਹੈ ਜੀ।
ਹਾਂਜੀ, ਕਿਡਨੀ ਪੇਸ਼ੈਂਟਸ ਹੁੰਦੇ ਆ ਜਿਨ੍ਹਾਂ ਦੀਆਂ ਕਿਡਨੀਜ਼ ਫੇਲ ਹੋ ਜਾਂਦੀਆਂ।
ਤੇ ਠੀਕ ਹੈ ਜੀ।
ਪਹਿਲਾਂ ਪੂਰੀ ਵੈਰੀਫਿਕੇਸ਼ਨ ਹੁੰਦੀ ਹੈ, ਉਸ ਤੋਂ ਬਾਅਦ ਉਹਨਾਂ ਦੀ ਹੈਲਪ ਕੀਤੀ ਜਾਂਦੀ ਹੈ।
ਤੁਸੀਂ ਕੋਈ ਹਸਪਤਾਲ ਵੀ ਚਲਾ ਰਹੇ ਹੋ?
ਨੇਕੀ ਦਾ ਹਸਪੀਟਲ ਬਣ ਕੇ ਤਿਆਰ ਹੋ ਗਿਆ, ਕੁਝ ਟਾਈਮ ਵਿੱਚ ਆ ਜਾਏਗਾ ਵਰਕਿੰਗ ਵਿੱਚ, ਦੀਵਾਲੀ ਦੇ ਕੋਲ।
ਚਲੋ, ਸ਼ੁਕਰੀਆ ਜੀ ਬਹੁਤ।
ਹਾਂਜੀ।
ਤੁਹਾਡੀ ਸੇਵਾ ਜਿਹੜੀ ਆ ਇਹ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਦਾਂ ਦੀ ਸੋਚ ਰੱਖਣ ਵਾਲੇ ਬਹੁਤ ਘੱਟ ਬੰਦੇ ਮਿਲਦੇ ਆ।
ਸਾਡੇ ਨਾਲ DisccoverPlus ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖਦੇ ਰਹੋ, ਸ਼ੇਅਰ ਕਰੋ, ਲਾਈਕ ਕਰੋ DisccoverPlus, ਤਾਂ ਜੋ ਸਾਡਾ ਵੀ ਹੌਸਲਾ ਵਧੇ, ਅਸੀਂ ਤੁਹਾਨੂੰ ਅਜਿਹੀਆਂ ਚੀਜ਼ਾਂ ਦਿਖਾਉਂਦੇ ਰਹੇ ਅਤੇ ਖਾਸ ਕਰ ਜਿਨ੍ਹਾਂ ਦੀ ਅਸੀਂ ਕਵਰੇਜ ਕਰਦੇ ਹਾਂ, ਜੋ ਇੱਦਾਂ ਨੇਕ ਕੰਮ ਕਰ ਰਹੇ ਨੇ, ਉਹਨਾਂ ਦਾ ਵੀ ਹੌਸਲਾ ਵਧੇ। ਦੇਖਦੇ ਰਹੋ ਡਿਸਕਵਰ ਪਰ। ਤੁਹਾਡੇ ਲਈ ਮੈਂ ਦਰਸ਼ਨ ਢਿੱਲੋਂ, ਜਗਦੀਪ ਘੁੰਮਣ ਦੇ ਨਾਲ DisccoverPlus Ludhiana ਤੋਂ।